ਜੋਧ ਨਸ਼ਿਆਂ ਵਿਰੁੱਧ ਜਦੋਂ ਚਲਾਇਆ ਸੀਗਾ ਪਤਾ ਹੀ ਨਹੀਂ ਸਾਨੂੰ ਕਿੱਥੋਂ ਸ਼ੁਰੂ ਕਰੀਏ ਪਰ ਰਾਤ ਨੂੰ ਮੈਂ ਟੀਵੀ ਦੇਖ ਰਿਆ ਸੀ ਉੱਚ ਤੁਹਾਡੇ ਸਰਪੰਚ ਸਾਹਿਬ ਇੱਕ ਲੇਡੀ ਨਾਲ ਬਹਿਸ ਕਰ ਰਹੇ ਸੀ ਵੀ ਤੂੰ ਸਾਡੇ ਪਿੰਡ ਨਸ਼ਾ ਨਾ ਵੇਚ ਤੂੰ ਸਾਡੇ ਪਿੰਡ ਹੀ ਰਹਿਣੀ ਆ ਉਹ ਕਹਿੰਦੀ ਮੈਂ ਤਾਂ ਵੇਚੂਗੀ ਅਸੀਂ ਕਿਹੜਾ ਅੱਜ ਦੇ ਵੇਚਦੇ ਆ ਤਾਂ ਮੈਂ ਐਸਐਸਪੀ ਜਗਰਾਉਂ ਨਾਲ ਗੱਲ ਕੀਤੀ ਮੈਂ ਕਿਹਾ ਜੀ ਮੈਨੂੰ ਨੰਬਰ ਦਿਓ ਸਰਪੰਚ ਦਾ ਸਰਪੰਚ ਦਾ ਨੰਬਰ ਮੈਨੂੰ ਮਿਲ ਗਿਆ ਮੈਂ ਸਰਪੰਚ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਕੀ ਲੜਾਈ ਹੋ ਗਈ ਸੀ ਅੱਜ ਉਹ ਕਹਿੰਦੇ ਜੀ ਐ ਕਰਕੇ ਆ ਗਏ ਲੋ ਮੈਂ ਹੁਣ ਕੀ ਕਹਿੰਦੀ ਆ ਉਹ ਕਹਿੰਦੀ ਮੈਂ ਤਾਂ ਵੇਚੂ ਮੈਂ ਕਿਹਾ ਮੈਂ ਘੰਟਾ ਛੱਡ ਗਿਆ ਬਸ ਫੇ ਮੈਂ ਐਸਐਸਪੀ ਨੂੰ ਕਿਹਾ ਵੀ ਇੱਕ ਘੰਟੇ ਦੇ ਵਿੱਚ ਵਿੱਚ ਨਾਲ ਮੀਡੀਆ ਨਾਲ ਜਿੱਦਾਂ ਜੀਸੀਬੀ ਵਾਲਾ ਤੀੜਾ ਪੰਜਾ ਮੈਨੂੰ ਇੱਕ ਘੰਟੇ ਦੇ ਵਿੱਚ ਵਿੱਚ ਰਿਪੋਰਟ ਦੇਈ ਜਾ ਕੇ ਵੀ ਕਿੰਨਾ ਘਟਾਤਾ ਜਾਂ ਚੱਲੀ ਜਾਂਦਾ ਕੰਮ ਉਹ ਤੋਂ ਪਹਿਲਾਂ ਹੀ ਸਰਪੰਚ ਸਾਹਿਬ ਦਾ ਮੈਨੂੰ ਫੋਨ ਆ ਗਿਆ ਕਹਿੰਦਾ ਜੀ ਕੰਮ ਚੱਲ ਪਿਆ 11:30 ਵਜੇ ਕਹਿੰਦਾ ਕੰਮ ਨਿ ਤੋਂ ਸ਼ੁਰੂ ਹੋ ਗਿਆ ਜੀ ਸੋ ਇਸ ਪਿੰਡ ਨੇ ਪਹਿਲਾ ਟੱਕ ਲਾਇਆ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਉਸ ਤੋਂ ਬਾਅਦ ਫਿਰ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਹਾਂ ਆਹ ਥੀ ਜਿਹੜੀ ਐ ਇੱਥੋਂ ਇਹਨਾਂ ਦੀ ਲੱਕ ਟੁੱਟਦਾ ਨਸ਼ੇੜਾਂ ਦਾ ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਵੀ ਕੋਈ ਜੀਸੀਬੀ ਬੇਲੀ ਹੋਣੀ ਪੰਜਾਬ 'ਚ ਅੱਜ ਵੀ ਬਲੈਕ 'ਚ ਚੱਲ ਰਿਹਾ ਕੰਮ ਵੀ ਜੀਸੀਬੀਆਂ ਲੈ ਲੋ ਹਜੇ ਬਹੁਤ ਕਰਤਾਂ ਹੋਣੇ ਪਏ ਨੇ ਕੰਮ ਵਧੀਆ ਇਹ ਤੇ ਰਿਆਂ ਤਾਂ ਹਜੇ ਵੱਡੇ ਪਏ ਨੇ ਉਹਨਾਂ ਦੇ ਮਕਰਾਨੇ ਵਾਲਾ ਪੱਥਰ ਲਾਇਆ ਹੋਇਆ ਉਹਦੇ ਵਾਸਤੇ ਜੀਸੀਬੀਆਂ ਵੀ ਸਾਨੂੰ 19-22 ਦੀਆਂ ਚਾਬੀਆਂ ਨਾਲ ਨੱਤ ਕੱਸਣੇ ਪੈ ਰਹੇ ਨੇ ਕਿ ਤੇ ਪੰਜਾ ਹੀ ਨਾ ਟੁੱਟ ਜੇ ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਨਾ ਲੋਕਾਂ ਦੇ ਸੱਫਰ ਵਿਛਾ ਕੇ ਆਪ ਦੇਖ ਲਈ ਪੱਥਰ ਲਾਇਏ ਨੇ 70 ਵਿਸ਼ਾਕੇ ਸੋ ਇੱਕ ਚੱਲੂਗਾ ਇਹ ਜਿੰਨਾ ਚਿਰ ਬੀਨ ਆਸ ਨਹੀਂ ਹੁੰਦਾ ਨਾ ਉਹਨਾਂ ਚ ਰਸੀਂ ਛੱਡਣਾ ਨਹੀਂ